ਜੇਬ ਜੰਜਾਹਰ ਜਰਬ ਜੋਤ ਜਗਮਗ ਜਵਾਹਰ।
ਕਲਗੀ ਤੇ ਜਿਗਾ ਪ੍ਰਗਟ ਰੂਪ ਦੇ ਵਿੱਚ ਫੱਬ ਰਹੇ ਹਨ। ਹੀਰੇ ਜਵਾਹਰਾਂ ਦੀ ਜੋਤ ਜਗਮਗਾ ਰਹੀ ਹੈ।
ਸਰਬ ਭੂਖਣ ਭੂਖਤ ਭਾਰੇ, ਬਰਨ ਬਰਨ ਬਰ ਬਸਤਰ ਸੋ ਧਾਰੇ।
ਸਾਰੇ ਗਹਿਣੇ ਬੜੇ ਸੁੰਦਰ ਲੱਗ ਰਹੇ ਹਨ। ਸ੍ਰੇਸ਼ਟ ਰੰਗਾਂ ਦੇ ਵਸਤਰ ਪਹਿਨੇ ਹੋਏ ਹਨ।
ਧਨ ਵਿਦਿਆ ਅਭਿਆਸ ਕਮਾਵੈ, ਕਹਿ ਕਹਿ ਖਪਰੇ ਤੀਰ ਕਰਾਵੈ।
ਧਨੁਖ ਵਿੱਦਿਆ ਦਾ ਅਭਿਆਸ ਕਮਾਉਂਦੇ ਹਨ। ਕਹਿ ਕਹਿ ਕੇ ਤੀਰ ਕਮਾਨ ਕਢਵਾਉਂਦੇ ਹਨ।
ਧਰ ਧਰ ਮਾਰੈ ਦੂਰ ਨਿਸ਼ਾਨਾ, ਬੜੇ ਬੇਗ ਤੇ ਛੂਟੈ ਬਾਨਾ।
ਧਰ ਧਰ ਕੇ ਦੂਰ ਤੱਕ ਨਿਸ਼ਾਨੇ ਮਾਰਦੇ ਹਨ। ਬੜੀ ਤੇਜ਼ ਰਫ਼ਤਾਰ ਦੇ ਨਾਲ ਤੀਰ ਚੱਲਦੇ ਹਨ।
ਚਾਮ ਕਠੋਰ ਗਹਿਤ ਬਨਵਾਵੈ, ਬੜ ਬਲ ਅਰ ਐਂਚੋ ਜਾਵੈ।
ਕਹਿ ਕੇ ਬੜੀਆਂ ਸਖਤ ਕਮਾਨਾਂ ਬਣਾਉਂਦੇ ਹਨ, ਜਿਹੜੀਆਂ ਵੱਡੀ ਸ਼ਕਤੀ ਦੇ ਨਾਲ ਖਿੱਚੀਆਂ ਜਾ ਸਕਣ।
ਸੰਮਤ ਏਕ ਬਿਤੈ ਬੁਨ ਕਹੈ, ਧੁਨ ਦੁਗਨੋ ਦਿੜ ਕਰਮ ਗਹਿ।
ਇੱਕ ਸਾਲ ਬੀਤ ਜਾਣ ਤੋਂ ਬਾਅਦ ਪਹਿਲਾਂ ਨਾਲੋਂ ਦੁੱਗਣਾ ਧਨੁੱਖ ਆਪਣੇ ਹੱਥ ਦੇ ਵਿੱਚ ਫੜਦੇ ਹਨ।
ਜੰਗੀ ਤੀਰ ਫੁਲਾਦੀ ਖਪਰੇ, ਕਹਿ ਕਹਿ ਬਰਿੰਦ ਕਰਾਵੈ ਅਪਰੇ।
ਜੰਗ ਵਾਸਤੇ ਲੋਹੇ ਦੇ ਚੌੜੇ ਫਰ ਵਾਲੇ ਤੀਰ ਬਣਾਉਂਦੇ ਸਨ। ਕਹਿ ਕਹਿ ਕੇ ਵੱਡੀ ਗਿਣਤੀ ਦੇ ਵਿੱਚ ਤੀਰ ਤਿਆਰ ਕਰਵਾਉਂਦੇ ਸਨ।
ਹੇਰ ਹੇਰ ਤੀਖਣ ਬੜ ਤੀਰ, ਸ੍ਰੀ ਸਤਿਗੁਰ ਹਰਿਗੋਬਿੰਦ ਧੀਰ।
ਬੜੇ ਤਿੱਖੇ ਤੀਰਾਂ ਨੂੰ ਵੇਖ ਵੇਖ ਕੇ ਧੀਰਜਵਾਨ ਸਤਿਗੁਰ ਮਹਾਰਾਜ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਮਨ ਦੇ ਵਿੱਚ ਸੋਚਦੇ ਹਨ।
ਤੁਰਕ ਸਤਰੂਗਣ ਅੰਗ ਮਝਾਰਾ, ਮਮ ਕਰ ਪਰਵੇਸ਼ੈ ਕਿਸ ਬਾਰਾ।
ਤੁਰਕ ਵੈਰੀਆਂ ਦੇ ਸਰੀਰ ਦੇ ਵਿੱਚ ਮੇਰੇ ਹੱਥ ਦੇ ਨਾਲ ਚਲਾਏ ਤੀਰ ਇੱਕ ਵਾਰ ਹੀ ਪ੍ਰਵੇਸ਼ ਕਰ ਜਾਣਗੇ।
ਕਬੋ ਜੰਗ ਮੈਂ ਹੋਏ ਨਿਸੰਗ, ਕਰੋ ਪ੍ਰਹਾਰਨ ਖਰਨ ਅਤੰਗ।
ਕਦੇ ਜੰਗ ਦੇ ਵਿੱਚ ਨਿਧੜਕ ਹੋ ਕੇ ਮੈਂ ਤਿੱਖੇ ਤੀਰ ਦਾ ਵਾਰ ਕਰਾਂਗਾ।
ਕਬ ਤੁਫੰਗ ਕੋ ਗਹਿ ਚਲਾਵੈ, ਮਾਰ ਲਛ ਕੋ ਤਰੈ ਗਿਰਾਵੈ।
ਕਦੀ ਬੰਦੂਕ ਫੜ ਕੇ ਚਲਾਵਾਂਗਾ, ਲਸ਼ਕਰ ਨੂੰ ਮਾਰ ਕੇ ਧਰਤੀ ਤੇ ਸੁੱਟ ਦੇਵਾਂਗਾ।
ਮੁੰਦਰੀ ਗਹਿ ਭਾਰੀ ਕੋ ਫੇਰੈ, ਅਨਕ ਬਾਰ ਬਾਹਨ ਤੇ ਪ੍ਰੇਰੈ।
ਭਾਰੀ ਮੂੰਗਲੀ ਲੈ ਕੇ ਫੇਰਦੇ ਸਨ, ਅਨੇਕ ਵਾਰ ਬਾਹਾਂ ਦੇ ਨਾਲ ਫੇਰਦੇ ਸਨ।
ਸਰਬ ਨਰਨ ਤੇ ਢੀਲ ਬਢੇਰੋ, ਨਹਿ ਸਮ ਅਪਰ ਕਿਤੋਂ ਕਿਤ ਹੇਰੋ।
ਸਭ ਮਨੁੱਖਾਂ ਨਾਲੋਂ ਉਹਨਾਂ ਦਾ ਡੀਲ ਡੋਲ ਵੱਡਾ ਵੱਡਾ ਸਰੀਰ ਸੀ। ਉਹਨਾਂ ਵਰਗਾ ਹੋਰ ਕਿਤੇ ਕੋਈ ਦਿਖਾਈ ਨਹੀਂ ਸੀ ਦਿੰਦਾ।
ਭੁਜਾ ਅੰਗ ਆਦਿਕ ਜਗ ਸਾਰੇ, ਧਰੈ ਸਰਾਹਨ ਮਿਲੈ ਨਿਹਾਰੇ।
ਬਾਹਾਂ, ਲੱਤਾਂ ਆਦਿ ਸਾਰੇ ਅੰਗਾਂ ਦੀ ਮਿਲਣ ਵਾਲੇ ਵੇਖ ਕੇ ਸ਼ਲਾਘਾ ਕਰਦੇ ਸਨ।
ਦੂਰ ਦੂਰ ਤੇ ਮਨ ਆਵੈ, ਕਰੈ ਦਰਸ਼ਨ ਮਨ ਬਾਂਛਿਤ ਪਾਵੈ।
ਮਨੁੱਖ ਦੂਰ ਦੂਰ ਤੋਂ ਆਉਂਦੇ ਸਨ, ਦਰਸ਼ਨ ਕਰਕੇ ਮੂੰਹ ਮੰਗੀਆਂ ਮੁਰਾਦਾਂ ਪਾਉਂਦੇ ਸਨ।
ਪਿਖ ਸਰੂਪ ਕੋ ਮਨ ਬਿਰਮਾਵੈ, ਮਿਲ ਆਪਸ ਮੈਂ ਕਹੈ ਸੁਨਾਵੈ।
ਗੁਰੂ ਮਹਾਰਾਜ ਜੀ ਦੇ ਸਰੀਰ ਨੂੰ ਵੇਖ ਕੇ ਮਨ ਦੇ ਵਿੱਚ ਬਹੁਤ ਹੈਰਾਨ ਹੁੰਦੇ ਹਨ। ਆਪਸ ਦੇ ਵਿੱਚ ਮਿਲ ਕੇ ਇਸ ਤਰ੍ਹਾਂ ਕਹਿੰਦੇ ਅਤੇ ਸੁਣਦੇ ਸਨ।
ਅਬਨੀ ਪਰ ਸਰੀਰ ਨਰ ਕੋਈ, ਅਬ ਤੋ ਨਹਿ ਭਵਿਖ ਨਾ ਹੋਈ।
ਧਰਤੀ ਉੱਤੇ ਐਸਾ ਸਰੀਰ ਕਿਤੇ ਮਨੁੱਖ ਦਾ ਨਹੀਂ ਹੈ, ਨਾ ਹੀ ਹੁਣ ਹੈ, ਨਾ ਭਵਿੱਖ ਦੇ ਵਿੱਚ ਕਦੇ ਹੋਵੇਗਾ।
ਅਯੁੱਧ ਧਰਨ ਉਚਿਤ ਬਲ ਭਾਰੇ, ਰਣ ਮੈਂ ਰਛੈ ਜੇ ਸ਼ਸਤਰ ਪਹਾਰੇ।
ਹਥਿਆਰ ਧਾਰਨ ਕਰਨ ਵਾਸਤੇ ਭਾਰੀ ਜੋ ਉਚਿਤ ਬਲ ਹੈ ਇਹਨਾਂ ਦੇ ਵਿੱਚ। ਰਣ ਖੇਤਰ ਦੇ ਵਿੱਚ ਜੇ ਗੁੱਸੇ ਦੇ ਵਿੱਚ ਆ ਕੇ ਸ਼ਸਤਰ ਚਲਾਉਣਗੇ,
ਕੋ ਸ਼ਤਰੂ ਕਰੈ ਨਾ ਤਰਾਸਾ, ਹਨੇ ਮੁਸ਼ਤੇ ਕਰੈ ਬਿਨਾਸਾ।
ਕੋਈ ਐਸਾ ਵੈਰੀ ਨਹੀਂ ਜਿਹੜਾ ਡਰ ਨਾ ਮੰਨੇ, ਇੱਕ ਮੁੱਕੀ ਮਾਰ ਕੇ ਬੰਦੇ ਨੂੰ ਮਾਰ ਦੇਣਗੇ।
ਸੁਨੀ ਕਥਾ ਦੁਆਪਰ ਮਹਿ ਭਏ, ਪਾਂਡਵ ਪੰਚ ਮਹਾਥਲ ਬਏ।
ਦੁਆਪਰ ਦੇ ਵਿੱਚ ਬੀਤੀ ਇੱਕ ਕਥਾ ਸੁਣਦੇ ਹਾਂ ਕਿ ਪੰਜ ਪਾਂਡਵ ਬਹੁਤ ਬਲਵਾਨ ਸਨ।
ਉਤੇ ਸਮੇਤ ਸੇ ਨਰ ਜੋ ਮਾਨੀ, ਤਿਨ ਤੇ ਸੇਵਾ ਗਿਲਸਤ ਮਾਨੀ।
ਉਸ ਸਮੇਂ ਦੇ ਮਨੁੱਖ ਜਿਸ ਅੰਦਾਜ਼ੇ ਦੇ ਹੁੰਦੇ ਸਨ, ਉਹਨਾਂ ਨਾਲੋਂ ਸਵਾ ਗਿੱਠ ਮਹਾਨ ਹਨ।
ਪੰਚੋ ਭਰਾਤਾ ਡੀਲ ਵਡੇਰੇ, ਜਿਨ ਕੋ ਬਲ ਕਹਿਤ ਬਹੁ ਤੇਰੇ।
ਪੰਜੇ ਭਰਾ ਡੀਲ ਡੋਲ ਦੇ ਵਿੱਚ ਬਹੁਤ ਵੱਡੇ ਸਨ, ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਸੀ।
ਤਿਮ ਇਸ ਸਮੇਂ ਜੋ ਨਰਨ ਪ੍ਰਮਾਨ, ਸ੍ਰੀ ਹਰਿਗੋਬਿੰਦ ਤਿਤੇ ਮਹਾਨ।
ਇਸ ਵੇਲੇ ਇਸ ਛੋਟੀ ਅਵਸਥਾ ਦੇ ਵਿੱਚ ਵੀ ਆਮ ਮਨੁੱਖਾਂ ਦੇ ਕੱਦ ਨਾਲੋਂ ਆਪ ਜੀ ਦਾ ਸਰੀਰ ਸਵਾ ਗਿੱਠ ਵੱਡਾ ਹੈ।
ਐਹੋ ਡੀਲ ਸੁਸ਼ੀਲ ਵਿਸਾਲਾ, ਨਹਿ ਭਇਤ ਜਗ ਮੈਂ ਇਸ ਕਾਲਾ।
ਐਡੇ ਵਿਸ਼ਾਲ ਡੀਲ ਡੋਲ ਵਾਲਾ ਸਰੀਰ ਇਸ ਸਮੇਂ ਜਗਤ ਦੇ ਵਿੱਚ ਕੋਈ ਵੀ ਨਹੀਂ ਦਿਸਦਾ ਹੈ।
ਜੋ ਸਰੀਰ ਬਧੈ ਬਹੁ ਬਰਖਨ, ਤੁਰੰ ਅਵਸਥਾ ਲਗੈ ਹੋਇ ਪਰਖਣ।
ਹਾਲੇ ਅਗਲੇ ਕੁਝ ਸਾਲਾਂ ਦੇ ਵਿੱਚ ਸਰੀਰ ਨੇ ਹੋਰ ਬਹੁਤ ਵਧਣਾ ਹੈ। ਗੱਭਰੂ ਹੋਣ ਤੱਕ ਉਹਨਾਂ ਦੇ ਸਰੀਰ ਨੇ ਵੱਧਦੇ ਜਾਣਾ ਹੈ।
ਦਰਸ਼ਨ ਕਰੈ ਜਾਹਿ ਜਿਸ ਦੇਸ, ਕਹੈ ਸੁਜਸ ਅਰ ਡੀਲ ਵਿਸ਼ੇਸ਼।
ਸਰੀਰ ਨੇ ਹੋਰ ਵੱਧ ਜਾਣਾ ਹੈ। ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਕੇ ਦੇਸ਼ ਦੇ ਵਿੱਚ ਜਾਂਦੇ ਸਨ, ਦੇਸ਼ਾਂ ਦੇਸ਼ਾਂ ਤੋਂ ਜਿਹੜੇ ਆਉਂਦੇ ਸਨ, ਗੁਰੂ ਮਹਾਰਾਜ ਜੀ ਦੇ ਡੀਲ ਡੋਲ ਬਾਰੇ ਵਿਸ਼ੇਸ਼ ਤੌਰ ਤੇ ਸ਼੍ਰੇਸ਼ਟ ਜਸ ਕਰਦੇ ਸਨ।
ਆਯੁਧ ਵਿਦਿਆ ਕੋ ਅਭਿਵੇਸ, ਪਰਚੈ ਸਤਿਗੁਰ ਕਰੈ ਬਿਲਾਸ।
ਸ਼ਸਤਰ ਵਿੱਦਿਆ ਦਾ ਅਭਿਆਸ ਕਰਦੇ ਸਨ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਦਿਲ ਪਰਚਾਵਾ ਕਰਕੇ ਪ੍ਰਸੰਨ ਹੁੰਦੇ ਸਨ।
ਤੁਮ ਹੀ ਸੁਭਟ ਗਨ ਕਰੈ, ਧਨ ਧਨਖ ਤਫੰਗ ਕਰ ਧਰੈ।
ਇਸ ਤਰ੍ਹਾਂ ਹੀ ਉਹਨਾਂ ਦੇ ਨਾਲ ਸੂਰਮੇ ਵੀ ਅਭਿਆਸ ਕਰਦੇ ਹਨ, ਤੀਰ ਕਮਾਨ ਤੇ ਬੰਦੂਕਾਂ ਨੂੰ ਹੱਥ ਦੇ ਵਿੱਚ ਫੜਦੇ ਹਨ।
ਦੋਹਰਾ। ਸ੍ਰੀ ਗੁਰੂ ਹਰਗੋਬਿੰਦ ਜੀ ਇਸ ਬਿਧ ਸਮਾਂ ਬਿਤਾਏ।
ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਇਸ ਤਰ੍ਹਾਂ ਸਮਾਂ ਬਤੀਤ ਕਰਦੇ ਸਨ।
ਭਰਿਓ ਮਹਾਬਲ ਦੇਹ ਮੈਂ, ਦੀਰਘ ਡੀਲ ਸਹਾਏ।
ਸਰੀਰ ਦੇ ਵਿੱਚ ਮਹਾਨ ਬਲ ਭਰ ਗਿਆ ਹੈ ਤੇ ਸਰੀਰ ਦਾ ਵੱਡਾ ਡੀਲ ਡੋਲ ਬਹੁਤ ਸ਼ੋਭਦਾ ਸੀ।
ਚੌਪਈ। ਉਤ ਚੰਦੂ ਕੀ ਸੁਨੋ ਕਹਾਣੀ, ਮਹਾਪਾਤਕੀ ਮਤ ਉਰਹਾਨੀ।
ਉਧਰ ਚੰਦੂ ਦੀ ਕਹਾਣੀ।